ਪਾਰਟੀ ਜਿੰਦਾਬਾਦ। ਜੋਗਿੰਦਰਪਾਲ ਐਮਐਲਏ ਜਿੰਦਾਬਾਦ। ਜੋਗਿੰਦਰਪਾਲ ਐਮਐਲਏ ਜਿੰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਤਹਿਸੀਲਦਾਰ ਮੁਰਦਾਬਾਦ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਭੋਆ ਹਲਕਾ ਦਾ ਨਗਰ ਪੰਚਾਇਤ ਜਿਹੜੀ ਨਰੋਟ ਜੈਮਲ ਸਿੰਘ ਹੈਗੀ ਆ, ਤਸਵੀਰਾਂ ਦਿਖਾਵਾਂਗੇ, ਤਹਿਸੀਲ ਦਫ਼ਤਰ ਦੀਆਂ ਤਸਵੀਰਾਂ ਹੈਗੀ ਆ। ਦੱਸ ਦਈਏ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਆਪਣੇ ਸਮਰਥਕਾਂ ਦੇ ਨਾਲ ਤਹਿਸੀਲ ਦਫ਼ਤਰ ਦਾ ਜਿਹੜਾ ਘਿਰਾਵ ਕੀਤਾ ਤੇ ਕਾਫੀ ਨਾਅਰੇਬਾਜ਼ੀ ਕੀਤੀ ਗਈ ਹੈ। ਕਾਰਨ ਦੱਸਾਂਗੇ ਕਿ ਇੱਥੇ ਇੱਕ ਐਮਸੀ ਹੈਗੇ ਨੇ ਦੀਪੂ ਠਾਕਰ ਜੀ, ਕਹਿੰਦੇ ਨੇ ਕਿ ਉਹਨਾਂ ਦੇ ਕੁਝ ਪਲਾਟ ਸੀਗੇ ਘਰ ਦੇ ਨਜ਼ਦੀਕ, ਉੱਥੇ ਜਿਹੜੀ ਆ ਨਿਸ਼ਾਨਦੇਹੀ ਜਿਹੜੀ ਆ ਨਗਰ ਪੰਚਾਇਤ ਵੱਲੋਂ ਜਿਹੜੀ ਆ ਗਲਤ ਕੀਤੀ ਗਈ ਹੈ ਤੇ ਜਿਹੜੇ ਇੱਥੇ ਤਹਿਸੀਲਦਾਰ ਸੀਗੇ ਜਾਂ ਉਹਨਾਂ ਦੇ ਗਰਦੌਰ ਸੀਗੇ, ਉਹਨਾਂ ਵੱਲੋਂ ਇੱਥੇ ਜਾ ਕੇ ਜਿਹੜੀ ਨਿਸ਼ਾਨਦੇਹੀ ਕੀਤੀ ਸੀਗੀ, ਪਿੱਲਰ ਲਾਏ ਸੀਗੇ, ਕਹਿੰਦੇ ਉਹ ਗਲਤ ਕੀਤਾ। ਉਹਨਾਂ ਦੇ ਹੀ ਪਲਾਟਾਂ ਦੇ ਉੱਤੇ ਜਿਹੜੇ ਐਮਸੀ ਹੈਗੇ ਦੀਪੂ ਠਾਕਰ, ਉਹਨਾਂ ਦੇ ਹੀ ਪਲਾਟਾਂ ਦੇ ਉੱਤੇ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਤੇ ਉਹਨਾਂ ਦੇ ਸਮਰਥਕਾਂ ਨੇ ਤਹਿਸੀਲ ਦਫ਼ਤਰ ਆ ਕੇ ਇਹਨਾਂ ਦਾ ਘਿਰਾਵ ਕੀਤਾ ਤੇ ਮੰਗ ਕੀਤੀ ਹੈ ਕਿ ਉਸ ਜਿਹੜਾ ਮਾਲਕ ਹੈਗਾ ਉਹਨੂੰ ਇਨਸਾਫ ਦਿੱਤਾ ਜਾਏ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਦਿਖਾ ਰਿਹਾ, ਪ੍ਰਦਰਸ਼ਨ ਦੀਆਂ ਵੀ ਤੇ ਮੌਕੇ ਦੀਆਂ ਵੀ, ਜਿੱਥੇ ਜਿਹੜਾ ਕਬਜ਼ਾ ਕੀਤਾ ਗਿਆ, ਪਿੱਲਰ ਲਾਏ ਗਏ ਨੇ, ਕਿਤੇ ਨਾ ਕਿਤੇ ਕਹਿੰਦੇ ਗਲਤ ਲੱਗੇ ਨੇ। ਉੱਥੇ ਹੀ ਜੇ ਗੱਲ ਕਰੀਏ ਜਿਹੜੇ ਤਹਿਸੀਲਦਾਰ ਹੈਗੇ ਆ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਹਨਾਂ ਵੱਲੋਂ ਜਿਹੜੀ ਹੈ ਫਿਰ ਤੋਂ ਜਾਂਚ ਕੀਤੀ ਜਾਏਗੀ ਤੇ ਇਸ ਸ਼ਖਸ ਨੂੰ ਜਿਹੜਾ ਜ਼ਮੀਨ ਮਾਲਕ ਹੈਗਾ, ਪਲਾਟਾਂ ਦਾ ਮਾਲਕ ਹੈਗਾ, ਉਹਨੂੰ ਇਨਸਾਫ ਦਵਾਇਆ ਜਾਏਗਾ। ਗੱਲਬਾਤ ਸੁਣਾਉਂਦੇ ਹਾਂ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਕੀਤੀ ਹੋਈ ਤੇ ਜਿਹੜੇ ਦੀਪੂ ਠਾਕਰ ਹੈਗੇ ਮਾਲਕ, ਉਹਨਾਂ ਨਾਲ ਕੀਤੀ ਹੋਈ ਤੇ ਜਿਹੜੇ ਤਹਿਸੀਲਦਾਰ ਹੈਗੇ ਆ ਮੌਕੇ ਤੇ, ਉਹਨਾਂ ਨਾਲ ਗੱਲਬਾਤ ਕੀਤੀ ਹੋਈ ਤੇ ਕੀ ਉਹਨਾਂ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਮਸਲਾ ਹੈਗਾ ਜਿਹੜਾ ਤੁਹਾਡਾ ਰੋਸ਼ ਹੈਗਾ?
ਦੇਖੋ ਜੀ, ਇਹਨਾਂ ਨੇ ਨਗਰ ਪੰਚਾਇਤ ਨੇ ਸੋਮਵਾਰ ਨੂੰ ਨਿਸ਼ਾਨਦੇਹੀ ਕੀਤੀ ਹੈ। ਨਿਸ਼ਾਨਦੇਹੀ ਦੇ ਵਿੱਚ ਇਹਨਾਂ ਨੇ 90 ਨੰਬਰ ਦੀ ਨਿਸ਼ਾਨਦੇਹੀ ਰੱਖੀ ਹੈ। 90 ਨੰਬਰ ਆਬਾਦੀ ਦਾ, ਜਿਹਦੇ ਵਿੱਚੋਂ 600-700 ਘਰ ਹੈ, ਉਹਦੇ 'ਚ ਸ਼ਹਿਰ ਵਸੇ ਦਾ। ਇਹਨਾਂ ਨੇ 90 ਨੰਬਰ ਦੀ ਨਿਸ਼ਾਨਦੇਹੀ ਜਿਹੜੀ ਆ ਪੂਰੀ ਨਹੀਂ ਕੀਤੀ। ਇਹਨਾਂ ਨੇ ਮੇਰੇ ਪਲਾਟ ਵਿੱਚ ਲੈ ਕੇ, ਜਿਹੜਾ 124 ਤੋਂ ਲੈ ਕੇ 137 ਤੱਕ ਮੇਰੇ ਪਲਾਟ ਹੈ ਮਾਲਕੀ, ਉਹਨਾਂ ਨੂੰ ਵਿੱਚ ਲੈ ਕੇ ਤੇ ਉਹਦੇ ਤੇ ਕਬਜ਼ਾ ਵੀ ਕਰਾਤਾ ਮੌਕੇ ਦੇ ਫੋਰਸ ਨਾਲ ਹੀ। ਇਟ ਮੀਨ 137 ਦੇ ਵਿੱਚ ਮੇਰਾ ਮਕਾਨ ਵੀ ਹੈ, ਜਿਹਦੇ ਵਿੱਚ 1 ਕਨਾਲ 11 ਮਰਲੇ, ਜਿਹਦੇ ਵਿੱਚ ਮੰਦਿਰ ਹੈ ਜੀ, ਨਾਗ ਦੇਵਤੇ ਦਾ ਮੰਦਿਰ ਹੈ, ਉਹ ਲੋਕੀ ਪੂਜਦੇ ਆ ਉਹਨੂੰ। ਹਰ ਸੰਡੇ ਨੂੰ ਉੱਥੇ ਦੁੱਧ ਲੱਸੀ ਜਿਹੜੇ ਆ ਪਾਉਂਦੇ ਆ ਲੋਕੀ। ਇਹਨਾਂ ਨੇ ਉੱਥੇ ਵੀ ਕਬਜ਼ਾ ਕੀਤਾ, ਉੱਥੇ ਵੀ ਪਿੱਲਰ ਲਾਏ। ਔਰ ਮੇਰੇ ਜਿਹੜੀ ਆਈ ਕਿ ਮੇਰੀ ਜਿਹੜੀ 90 ਨੰਬਰ ਆਬਾਦੀ ਹੈ, ਉਹਦੇ ਵਿੱਚ ਵੀ ਮੇਰੀ 3 ਕਨਾਲਾਂ ਗਰਦੌਰੀ ਹੈ ਤੇ 90 ਨੰਬਰ ਇਹਨਾਂ ਨੇ ਉਹਦੇ ਵਿੱਚ ਤੇ ਨਿਸ਼ਾਨ ਲਾਏ ਨਹੀਂ, ਇਹਨਾਂ ਨੇ ਲਾ ਤੇ ਮੇਰੇ ਪਲਾਟਾਂ ਦੇ ਵਿੱਚ, ਔਰ ਉਹਦੇ ਵਿੱਚ ਮੇਰੇ ਛੇ ਪਲਾਟ ਹੈ। ਔਰ ਮੈਂ ਰਿਕੁਐਸਟ ਕੀਤੀ ਸਾਰਿਆਂ ਨੂੰ, ਪੁਲਿਸ ਨਾਲ ਹੀ, ਸਾਰਾ ਪ੍ਰਸ਼ਾਸਨ ਨਾਲ ਹੀ, ਔਰ ਇੱਥੇ ਸ਼ਾਮ ਨੂੰ ਨਿਸ਼ਾਨਦੇਹੀ ਹੋ ਰਹੀ ਆ। ਮੈਨੂੰ ਦੱਸੋ ਕਿ 5 ਵਜੇ ਤੋਂ ਲਈਏ 7 ਵਜੇ ਤੱਕ ਕਿਹੜੀ ਨਿਸ਼ਾਨਦੇਹੀ ਹੁੰਦੀ ਹੈ? ਰਾਤ ਨੂੰ ਨਿਸ਼ਾਨਦੇਹੀ ਹੋਏ ਕਦੀ। ਫਿਰ ਮੈਂ ਤਹਿਸੀਲੇ ਗਿਆ, ਤਹਿਸੀਲਦਾਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਸਰ, ਮੇਰੇ ਨਾਲ ਧੱਕਾ ਹੋ ਰਿਹਾ, ਇਹ ਕਰ ਰਿਹਾ, 90 ਨੰਬਰ ਦੀ ਇਹਨਾਂ ਨੇ ਨਿਸ਼ਾਨਦੇਹੀ ਨਹੀਂ ਕੀਤੀ ਹੈ ਸਰ। ਇਹਨਾਂ ਨੇ ਕੋਈ ਨਹੀਂ, ਕੋਈ ਨਹੀਂ, ਕਰਵਾ ਦਿੰਦੇ, ਕਿਸੇ ਨੇ ਸੁਣਵਾਈ ਨਹੀਂ ਕੀਤੀ ਮੇਰੀ।
ਅੱਜ ਵੀ ਤੁਸੀਂ ਰੋਸ ਕੀਤਾ, ਤਹਿਸੀਲਦਾਰ ਦਫ਼ਤਰ ਵੀ ਗਏ ਹੋ, ਤੁਹਾਨੂੰ ਆਸ਼ਵਾਸਨ ਦਿੱਤਾ, ਗਰਦੌਰ ਆਇਆ ਮੌਕੇ ਤੇ, ਕੀ ਲੱਗਦਾ ਇਨਸਾਫ ਮਿਲੇਗਾ?
ਮੈਨੂੰ ਲੱਗਦਾ ਤਾਂ ਨਹੀਂ, ਪਰ ਐਮਐਲਏ ਸਾਹਿਬ, ਸਾਡੇ ਐਕਸ ਐਮਐਲਏ ਸਾਹਿਬ ਆਏ ਦੇ ਜੋਗਿੰਦਰਪਾਲ ਜੀ ਹੋਣੇ, ਚਲੋ ਉਹਦੇ ਸਹਿਯੋਗ ਨਾਲ ਦੇਖੋ ਇਨਸਾਫ ਮਿਲ ਸਕਦਾ ਮੈਨੂੰ।
ਸਰ, ਅੱਜ ਜਿਹੜਾ ਤਹਿਸੀਲ ਦਫ਼ਤਰ ਸੀਗਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ, ਉੱਥੇ ਤੁਸੀਂ ਪ੍ਰਦਰਸ਼ਨ ਕੀਤਾ, ਘਿਰਾਓ ਕੀਤਾ, ਕੀ ਕਾਰਨ ਸੀਗਾ?
ਦੇਖੋ, ਕਾਰਨ ਸਿੱਧਾ ਸਿੱਧਾ ਇਹ ਹੈ, ਜਿੱਥੇ ਆਪਾਂ ਇਸ ਵੇਲੇ ਖੜ੍ਹੇ ਹਾਂ, ਇਹ ਸਾਡਾ ਸਾਬਕਾ ਪ੍ਰੈਜ਼ੀਡੈਂਟ ਜਿਹੜਾ ਹੈ, ਵੈਸੇ ਤੇ ਇਹ ਮੁੰਡਾ ਸਾਡਾ ਦੀਪੂ, ਉਹ ਇਸ ਵੇਲੇ ਨਗਰ ਕੌਂਸਲ ਦਾ ਕੌਂਸਲਰ ਹੈ। ਉਹਨਾਂ ਦੀ ਵਾਈਫ ਪਿਛਲੀ ਟਰਮ ਦੇ ਵਿੱਚ ਪ੍ਰੈਜ਼ੀਡੈਂਟ ਰਹੀ ਹੈ। ਇਹ ਸਿੱਧਾ ਸਿੱਧਾ ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਸ ਤਰ੍ਹਾਂ ਗਰਦੌਰ ਸਾਹਿਬ ਮੇਰੇ ਨਾਲ ਆਏ ਦੇ ਆ, ਮੌਕਾ ਦੇਖਿਆ ਸਾਰਾ, ਔਰ ਉਹ ਮੰਨਦੇ ਪਏ ਆ ਕਿ ਇਹ ਜਿਹੜੀ ਨਿਸ਼ਾਨਦੇਹੀ ਹੈ, ਇਹ ਬਾਹਰ-ਬਾਹਰ ਬਾਊਂਡਰੀ ਦੀ ਨਿਸ਼ਾਨਦੇਹੀ ਕੀਤੀ ਹੈ, ਇਹਦੇ ਤੋਂ ਅੰਦਰ ਬਾਹਰ ਜਾ ਕੇ ਫਿਰ ਉਹ ਸਾਰੀ ਜਿਹੜੀ ਉਹ ਸ਼ਹਿਰ ਦੀ ਨਕਸ਼ਾ, ਸ਼ਹਿਰ ਦੀ ਆਬਾਦੀ ਹੈ ਜਿਹੜੀ, ਉਹ ਪੈਂਦੀ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਨਿਸ਼ਾਨਦੇਹੀ ਕਰਨ ਦਾ ਮੀਨਿੰਗ ਕੀ ਹੈ, ਵੀ ਕਿਉਂ ਕੀਤੀ ਨਿਸ਼ਾਨਦੇਹੀ? ਤੁਸੀਂ ਨਿਸ਼ਾਨਦੇਹੀ ਕਰਨੀ ਹੈ, ਪਹਿਲੇ ਅਗਲੇ ਦੇ ਮਾਲਕੀ ਦੇ ਪਲਾਟ ਜਿਹੜੇ ਉਹ ਕੱਢੋ। ਉਹ ਇਸ ਗੱਲ ਨੂੰ ਮੰਨਦੇ ਆ ਕਿ ਥੋੜ੍ਹਾ ਰਾਜਨੀਤਿਕ ਦਬਾਅ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਜੇ 90 ਨੰਬਰ ਦੀ ਨਿਸ਼ਾਨਦੇਹੀ ਬੀਡੀਓ ਸਾਹਿਬ ਨੇ ਮੰਗੀ ਹੈ ਤੇ 90 ਨੰਬਰ ਦੀ ਕਰੇ। 90 ਨੰਬਰ ਦੀ ਤੇ ਨਿਸ਼ਾਨਦੇਹੀ ਕੀਤੀ, 90 ਨੰਬਰ ਦੇ ਵਿੱਚ ਸਾਰੀ ਆਬਾਦੀ ਹੈ, ਸਾਰਾ ਸ਼ਹਿਰ ਹੈ ਵਿੱਚ, ਉਧਰ ਕੀਤੀ ਨਹੀਂ। ਇਹ ਸਿੱਧਾ ਤੇ ਸਿੱਧਾ ਜਿਹੜਾ ਸਾਡਾ ਕੌਂਸਲਰ ਆ ਦੀਪਕ, ਉਹਦੀ ਹੀ ਹਰਾਸਮੈਂਟ ਕਰਨ ਵਾਸਤੇ ਨਿਸ਼ਾਨਦੇਹੀ ਕੀਤੀ ਹੈ। ਤੇ ਇਹ ਕਦੇ ਵੀ ਨਹੀਂ ਹੋਣਾ। ਸੰਵਿਧਾਨ 'ਚ ਜੋ ਲਿਖਿਆ, ਜੇ ਉਹਦੀ ਮਾਲਕੀ ਆ, ਇਹ ਕੋਈ ਵੀ ਨਹੀਂ ਲੈ ਸਕਦਾ, ਭਾਵੇਂ ਇੱਥੇ ਮੰਤਰੀ ਆ ਜਾਏ, ਮੰਤਰੀ ਵੀ ਲੈ ਸਕਦਾ। ਤੇ ਮੈਂ ਤੁਹਾਡੇ ਕੈਮਰੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਵੀ ਮੰਤਰੀ ਸਾਹਿਬ, ਥੋੜ੍ਹਾ ਬਹੁਤਾ ਰੱਬ ਦਾ ਖਿਆਲ ਕਰੋ। ਤੁਸੀਂ ਆਪ ਤੇ ਸਰਕਾਰੀ ਜ਼ਮੀਨ 'ਚ ਬੈਠੇ ਦੇ ਹੋ, ਮੇਰੇ ਕੋਲ ਤੁਹਾਡਾ ਰਿਕਾਰਡ ਪਿਆ। ਅਗਰ ਮੈਂ ਵੀ ਤੁਹਾਡਿਆਂ ਲੇਖਾ ਬੇਈਮਾਨ ਹੋ ਜਾਂਦਾ ਤੇ ਮੈਂ ਤੁਹਾਡੀ ਕਾਗਜ਼ੀ ਰੱਦ ਕਰਾ ਸਕਦਾ, ਲੇਕਿਨ ਮੈਂ ਨਹੀਂ ਰੱਦ ਕਰਾਏ। ਇਸ ਕਰਕੇ ਵੀ ਚਲੋ ਯਾਰ, ਕਿਸੇ ਨੇ ਘਰ ਬਣਾ ਲਿਆ ਤੇ ਠੀਕ ਹੈ। ਜੇ ਮਹਾਰਾਜ ਨੇ ਤੁਹਾਨੂੰ ਮੌਕਾ ਦਿੱਤਾ ਹੈ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਨਾ ਕਿ ਲੋਕਾਂ ਨੂੰ ਤੰਗ ਕਰਨ ਦਾ ਮੌਕਾ ਤੁਹਾਨੂੰ ਦਿੱਤਾ। ਜਿਹੜੇ ਕੰਮ ਕਰਨੇ ਆ ਡਿਪਾਰਟਮੈਂਟ ਦੇ, ਉਹ ਕੰਮ ਕਰੋ। ਇਹ ਤਾਂ ਨਹੀਂ ਹੈਗਾ ਵੀ ਜੇ ਕੋਈ ਕੌਂਸਲਰ ਬਣ ਗਿਆ, ਤੁਹਾਡਾ ਨਹੀਂ ਉਹ ਜਗ੍ਹਾ 'ਤੇ ਬਣਿਆ ਤੇ ਤੁਸੀਂ ਉਹਨੂੰ ਤੰਗ ਕਰਦੇ ਹੋ।
ਆਉਣ ਵਾਲਾ ਟਾਈਮ ਜਿਹੜਾ ਹੈ, ਮੰਤਰੀ ਸਾਹਿਬ, ਤੁਹਾਡੇ ਲਈ ਬਹੁਤ ਮਾੜਾ ਸਾਬਤ ਹੋਣਾ ਹੈ। ਉਹ ਤੁਸੀਂ ਮੂੰਹ ਤੇ ਦੱਸਣ ਜੋਗੇ ਨਹੀਂ ਰਹਿਣਾ। ਇਸ ਕਰਕੇ ਮੈਂ ਨਾਲ ਆਇਆ, ਵਰ੍ਹਦੀ ਬਾਰਿਸ਼ ਦੇ ਵਿੱਚ ਦੇਖਣ ਆਇਆ। ਮੇਰਾ ਫਰਜ਼ ਬਣਦਾ ਹੈ, ਜਿੱਥੇ ਜਿੱਥੇ ਮੇਰੇ ਵਰਕਰ ਬੈਠੇ ਆ, ਉਹਨਾਂ ਨੂੰ ਸੇਫ ਕਰਨਾ, ਉਹਨਾਂ ਦੀ ਔਖੇ ਟਾਈਮ ਦੇ ਵਿੱਚ ਸ਼ਾਮਲ ਹੋਣਾ, ਤੇ ਮੈਂ ਹੋ ਹੀ ਰਿਹਾ। ਔਰ ਮੇਰੇ ਹਲਕੇ ਦੇ ਸਾਰੇ ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਰੇ ਇਕੱਠੇ ਹੋਏ ਦੇ ਸੀ, ਪਰ ਧੱਕਾ ਨਾ ਹੀ ਕੀਤਾ ਤੇ ਨਾ ਧੱਕਾ ਹੀ ਕਰਨ ਦੇਣਾ। ਇਹ ਜਿਹੜੇ ਵੀ ਉਹਦੇ ਸ਼ਤੂੰਗੜੇ ਆ, ਅੱਜ ਬੜੀਆਂ ਟਪੂਸੀਆਂ ਮਾਰਨ ਡੇ ਆ, ਉਹਨਾਂ ਨੂੰ ਇਹ ਗੱਲ ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ ਵੀ ਅਸੀਂ ਤਾਂ ਤੁਹਾਡਾ ਭਾਰ ਝੱਲ ਲਿਆ, ਕਿਆ ਤੁਸੀਂ 1.5 ਸਾਲ ਬਾਅਦ ਭਾਰ ਝੱਲ ਲਓਗੇ? ਇਹ ਜੋਗਿੰਦਰਪਾਲ ਹੀ ਹੈ ਜਿਹੜਾ ਮਾੜੇ ਬੰਦੇ ਨਾਲ ਤੇ ਸੌਖੇ ਬੰਦੇ ਨਾਲ ਖੜਾ ਹੁੰਦਾ। ਤੇ ਸ਼ਤੂੰਗੜਿਆਂ ਨੂੰ ਮੈਂ ਤੁਹਾਡੇ ਕੈਮਰੇ ਰਾਹੀਂ ਫੇਰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਟਾਈਮ ਦੇਖ ਲਿਓ, ਜੋਗਿੰਦਰਪਾਲ ਤੇ ਲੱਭਦਾ ਹੀ ਹੈ, ਲੇਕਿਨ ਜਿਹੜਾ ਤੁਹਾਡਾ ਸਰਗਣਾ ਉਹ ਨਹੀਂ ਜੀ ਲੱਭਣਾ। ਇਹ ਮੈਂ ਤੁਹਾਨੂੰ ਦੱਸ ਦੇਣਾ ਵੀ ਬੰਦਿਆਂ ਲੇਖਾ ਆਪਣਾ ਕੰਮ ਕਰੋ। ਜੇ ਤੁਹਾਨੂੰ ਕਾਉਂਸਲਰ ਬਣਾਇਆ, ਤੁਹਾਨੂੰ ਪ੍ਰੈਜ਼ੀਡੈਂਟ ਬਣਾਇਆ, ਤੇ ਸ਼ਹਿਰ ਦੀ ਉਸਾਰੀ ਲਈ, ਸ਼ਹਿਰ ਦੀ ਬਿਹਤਰੀ ਵਾਸਤੇ ਕੰਮ ਕਰੋ, ਨਾ ਜਿੱਦਾਂ ਲਾਓ। ਇਹ ਨਹੀਂ ਹੁੰਦਾ ਜਿਹੜੇ ਬੰਦਾ ਜਿੱਤ ਜਾਂਦਾ ਤੇ ਉਹਨੂੰ ਸਾਰਿਆਂ ਨੇ ਵੋਟਾਂ ਪਾਈ ਜਾਂਦੀਆਂ, ਉਹਨੇ ਇਨਸਾਫ ਕਰਨਾ, ਨਾ ਕਿ ਕਿਸੇ ਨੂੰ ਤੰਗ ਕਰਨਾ। ਇਸ ਕਰਕੇ ਮੈਂ ਫੇਰ ਤੁਹਾਡੇ ਕੈਮਰੇ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਬੰਦੇ ਬਣ ਜਾਓ, ਜਾਇਜ਼ ਕੰਮ ਕਰੋ, ਨਜਾਇਜ਼ ਕੰਮ ਨਾ ਕਰੋ। ਨਜਾਇਜ਼ ਮੈਂ ਹੋਣ ਵੀ ਨਹੀਂ ਦੇਣਾ। ਤੇ ਮੈਂ ਫੇਰ ਜਿੰਨੇ ਵੀ ਮੇਰੇ ਭੈਣ ਭਰਾ ਔਰ ਸਾਡੇ ਗਰਦੌਰ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇੱਕ ਇਨਸਾਫ ਦੀ ਗੱਲ ਕਰੋ, ਨਾ ਕਿ ਕਿਸੇ ਨਾਲ ਅਨਿਆਏ ਕਰੋ।
ਮਸਲਾ ਸੀਗਾ ਇੱਕ ਐਮਸੀ ਦੀ ਸੀਗਾ, ਰੋਸ਼ ਕੀਤਾ ਤੁਹਾਡੇ ਦਫ਼ਤਰ ਦੇ ਬਾਹਰ ਕਿ ਉਹਨਾਂ ਦੀ ਜ਼ਮੀਨ ਦੇ ਉੱਤੇ, ਪਲਾਟਾਂ ਦੇ ਉੱਤੇ ਕੋਈ ਕਬਜ਼ਾ ਕਰ ਰਹੇ ਨੇ, ਗਲਤ ਨਿਸ਼ਾਨਦੇਹੀ ਹੋਈ ਹੈ।
ਇਹ ਇੱਕ ਚਾਰ ਕੁ ਦਿਨ ਪਹਿਲਾਂ ਨਾ ਈਓ ਜਿਹੜੇ ਨਗਰ ਪੰਚਾਇਤ ਸੀਗੇ ਨਰੋਟ ਜੈਮਲ ਸਿੰਘ, ਉਹਨਾਂ ਵੱਲੋਂ ਲੈਟਰ ਆਈ ਸੀ ਡਿਮਾਰਕੇਸ਼ਨ ਦੀ, ਜਿਹੜੀ ਮੇਰੇ ਵੱਲੋਂ ਮਾਰਕ ਕਰਕੇ ਤੇ ਕਾਨੂੰਗੋ ਹਲਕਾ ਨੂੰ ਭੇਜੀ ਗਈ ਸੀਗੀ। ਤੇ ਕਾਨੂੰਗੋ ਹਲਕਾ ਸਮੇਤ ਰਿਕਾਰਡ ਜਿਹੜਾ ਮਾਲ ਪਟਵਾਰੀ ਆ, ਮੌਕੇ ਦੇ ਉੱਪਰ ਪਹੁੰਚਿਆ ਸੀ ਤੇ ਉਹਨਾਂ ਨੇ ਜਾ ਕੇ ਜਿਹੜੀ ਡਿਮਾਰਕੇਸ਼ਨ ਕਰ ਦਿੱਤੀ ਸੀਗੀ, ਪਰ ਇਹ ਥੋੜ੍ਹਾ ਰੋਸ ਕਰਦੇ ਵੀ ਸਾਡੀ ਜਿਹੜੀ ਡਿਮਾਰਕੇਸ਼ਨ ਸੀ ਉਹ ਪੂਰੀ ਕੰਪਲੀਟ ਨਹੀਂ ਹੋਈ।
ਤੇ ਅੱਜ ਵੀ ਜਿਹੜਾ ਗਰਦੌਰ ਸਾਹਿਬ ਵੀ ਗਏ ਮੌਕੇ ਤੇ, ਸਾਬਕਾ ਵਿਧਾਇਕ ਵੀ ਆਏ ਸੀ।
ਜੀ ਸਰ।
ਕੀ ਆਸ਼ਵਾਸਨ ਹੈਗਾ?
ਨਹੀਂ, ਇਹ ਆਪਣਾ ਜਿਹੜਾ ਡਿਮਾਰਕੇਸ਼ਨ ਦਾ ਮੈਟਰ ਹੈਗਾ ਨਾ, ਉਹ ਤਾਂ ਸਾਡੇ ਡਿਪਾਰਟਮੈਂਟ ਦਾ, ਉਹ ਤੇ ਪੂਰਾ ਸੈਟਿਸਫਾਈ ਕਰਾਇਆ ਜਾਏਗਾ। ਜਿਹੜਾ ਕੋਈ ਕਬਜ਼ੇ ਕੁਬਜ਼ੇ ਨੂੰ ਲੈ ਕੇ ਉਹ ਈਓ ਡਿਪਾਰਟਮੈਂਟ ਦਫ਼ਤਰ ਨਾਲ ਸੰਬੰਧਿਤ ਹੈਗਾ, ਉਹ ਮੈਟਰ ਸਾਡੇ ਨਾਲ ਅਲਾਓ ਨਹੀਂ ਕਰਦਾ। ਡਿਮਾਰਕੇਸ਼ਨ ਜਿਹੜੀ ਹੈ ਉਹ ਅਸੀਂ ਪੂਰੀ ਤਸੱਲੀ ਕਰਵਾ ਕੇ ਜਿਸ ਤਰ੍ਹਾਂ ਵੀ ਉਹ ਵੀ ਗਰਦੌਰ ਸਾਹਿਬ ਕਰਵਾ ਦਿੰਦੇ।